ਹਾਏ ਰੱਬ ਨਾ ਪੁੱਤ ਕਿਸੇ ਦਾ ਖੋਵੇ, ਤਾਰਾਂ ਰਾਣੀ ਬੁੱਕ ਬੁੱਕ ਰੋਵੇ। ਮਿਟ ਗਿਆ ਚਮਕੀਲੇ ਨਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ।
ਸਹੁਰੇ ਘਰ ਮੈਂ ਬਹੁਤ ਸੁਖੀ ਆਂ, ਪੁੱਤਾਂ ਵਾਲੀ ਹੋ ਗਈ ਆਂ। ਬਸ ਇੱਕੋ ਇੱਕ ਦੁੱਖ ਹੈ ਮਾਏ, ਤੂੰ ਮੈਥੋਂ ਕਿਉਂ ਖੋ ਗਈ ਆਂ। ਪਿੰਡ ਮਧਾਣੇ ਜਦ ਮੈਂ ਤੁਰਦੀ, ਤੁਰੇ ਤੇਰਾ ਪਰਛਾਵਾਂ ਨਾਲ। ਮਾਂ ਮੈਂ ਹੁਣ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਹੁਣ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਹਾਂਜੀ, ਅੱਜ ਆਪਾਂ ਤੁਹਾਨੂੰ ਮਿਲਾਉਂਦੇ ਆ ਇੱਕ ਨਵੀਂ ਮੈਡਮ ਨਾਲ। ਤੁਸੀਂ ਜਾਣਦੇ ਹੋ, ਅੱਜ ਕਾਫੀ ਟਾਈਮ ਬਾਅਦ ਦਰਸ਼ਨ ਦਿੱਤੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਠੀਕ ਆ, ਵੱਡੇ ਬੰਦੇ ਹੋ ਗਏ।
ਨਾ ਜੀ ਨਾ, ਜਮਾ ਵੀ ਨਹੀਂ, ਜਮਾ ਵੀ ਨਹੀਂ।
ਪਰ ਉਹ ਇੱਕ ਗੱਲ ਤਾਂ ਹੈਗੀ ਆ, ਹਰਮਨ ਨੂੰ ਅਸੀਂ ਕਦੇ ਵੀ ਬੁਲਾਈਏ, ਇਹਨੇ ਕਦੇ ਜਵਾਬ ਨਹੀਂ ਦਿੱਤਾ ਹੈਗਾ। ਰੱਬ ਜਾਣੇ ਇਹ ਭਾਈ ਕਿਸੇ ਦਾ ਸ਼ੂਟ ਛੱਡ ਕੇ ਆਉਂਦੀ ਆ, ਪਤਾ ਨਹੀਂ ਇਹ ਸਾਡੇ ਕਰਮਾਂ ਨੂੰ ਵਿਹਲੀ ਹੁੰਦੀ ਆ ਉਸ ਦਿਨ। ਇਹ ਵਿਚਾਰੀ ਹਾਕ ਮਾਰੋ ਜਦੀ ਆਉਂਦੀ ਆ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦੀ ਆ, ਹਾਕ ਮਾਰੀ ਸੀ ਬਈ ਵੀਰੇ ਨੇ, ਕਾਫੀ ਵਾਰੀ ਮਾਰੀ ਹੈ ਮੈਨੂੰ ਹਾਕ।
ਅੱਛਾ, ਮੈਨੂੰ ਤਾਂ
ਤੁਹਾਨੂੰ ਸ਼ਾਇਦ ਨਹੀਂ ਪਤਾ ਹੋਣਾ ਇਸ ਚੀਜ਼ ਦਾ।
ਹਾਂ।
ਫੋਨ ਕੱਟ ਦੋ। ਤੇ ਮਤਲਬ ਵੀ ਮੈਨੂੰ ਹਾਕ ਕਈ ਵਾਰੀ ਮਾਰੀ ਹੈ, ਫੋਨ ਵੀ ਕਈ ਵਾਰੀ ਕੀਤੇ ਨੇ। ਕੀ ਕਰਾਂ, ਮੇਰਾ ਦਿਨ ਕਈ ਵਾਰੀ ਉਦੋਂ ਐਡਜਸਟਮੈਂਟ ਨਹੀਂ ਹੁੰਦੀ ਹੈਗੀ, ਫ੍ਰੀ ਨਹੀਂ ਹੁੰਦਾ। ਆਪਾਂ ਨੇ ਕਈਆਂ ਨੂੰ ਮਤਲਬ ਕਿ ਸਾਹਮਣੇ ਵਾਲੇ ਨੂੰ ਜ਼ੁਬਾਨ ਦਿੱਤੀ ਹੁੰਦੀ ਆ ਹੋਰ ਚੈਨਲ ਵਾਲਿਆਂ ਨੂੰ।
ਹੋਰ ਹੋਰ, ਇਹ ਤਾਂ ਹੈਗਾ।
ਫਿਰ ਆਪਾਂ ਨਾ ਨਹੀਂ ਕਰ ਸਕਦੇ। ਚੱਲ।
ਨਹੀਂ, ਇਹ ਤਾਂ ਆਪਾਂ ਵੀ ਗੱਲ ਕਹਿੰਦੇ ਆ ਵੀ ਕਿਸੇ ਖਾਤਰ ਕਿਸੇ ਨੂੰ ਜਵਾਬ ਨਾ ਦਿਓ, ਹਨਾ।
ਹਾਂ, ਮੈਂ ਤੁਹਾਨੂੰ ਦੱਸਦੀ ਆ, ਮੈਨੂੰ ਵੀਰੇ ਦਾ ਮੈਸੇਜ ਆਉਂਦਾ ਹੁੰਦਾ ਸੀ ਵੀ ਹਰਮਨ ਕੱਲ ਨੂੰ ਫ੍ਰੀ ਹੈ, ਮੈਂ ਕਹਿੰਦੀ ਸੀ ਵੀਰੇ ਪਰਸੋਂ ਫ੍ਰੀ ਆ।
ਹਾਂ।
ਵੀਰੇ ਪਰਸੋਂ ਫ੍ਰੀ ਆ, ਪਰਸੋਂ।
ਕਿਉਂਕਿ ਹਰ ਇੱਕ ਦੇ ਦਿਨ ਰੱਖੇ ਹੋਏ ਹੁੰਦੇ ਨੇ ਨਾ।
ਹਾਂ, ਫਿਰ ਬਾਈ ਕੱਲ ਨੂੰ ਕਰਦਾ ਸੀ ਸ਼ੂਟ, ਮੈਂ ਤੁਹਾਨੂੰ ਦਿਖਾਉਂਗੀ ਮੈਸੇਜ ਫੋਨ। ਫਿਰ ਅਗਲੀ ਵਾਰੀ ਫਿਰ ਕਿੰਨੇ ਵਾਰੀ ਫੋਨ ਲਾਇਆ ਵੀਰੇ ਨੇ, ਚਾਰ ਪੰਜ ਵਾਰੀ। ਮੈਂ ਚਾਰ ਪੰਜ ਵਾਰੀ ਆਹੀ ਸਿਸਟਮ ਹੋ ਜਾਂਦਾ ਵੀ ਮੈਂ ਵੀਰੇ ਪਰਸੋਂ ਫ੍ਰੀ ਆ, ਕੱਲ ਤੋਂ ਬਿਜ਼ੀ ਆ, ਪਰਸੋਂ ਫ੍ਰੀ। ਅੱਜ ਵੀ ਮੈਂ ਜਦੋਂ ਕੱਲ ਮੈਨੂੰ ਫੋਨ ਆਇਆ ਮੈਸੇਜ, ਮੇਰਾ ਅੱਜ ਦਾ ਦਿਨ ਬਿਜ਼ੀ ਸੀਗਾ।
ਅੱਛਾ।
ਕਿਸੇ ਹੋਰ ਨਾਲ ਸ਼ੂਟ ਸੀ।
ਅੱਛਾ।
ਤੇ ਫਿਰ ਮੈਂ ਵੀਰਾ ਕਹਿੰਦਾ ਵੀ ਇਦਾਂ ਕਰਕੇ ਵੀ ਹਰਮਨ ਵੀ ਇਦਾਂ ਕਰਕੇ ਆਹ ਗੱਲ ਹੈ ਵੀ ਜ਼ਰੂਰੀ ਹੈ ਥੋੜਾ ਜਿਹਾ, ਜੇ ਆ ਸਕਦੀ ਆ ਤਾਂ ਕਰ ਲੈ।
ਹਾਂ।
ਫਿਰ ਮੈਂ ਉਹਨਾਂ ਨੂੰ ਸਾਹਮਣੇ ਵਾਲੇ ਨੂੰ ਫੋਨ ਕੀਤਾ, ਮੈਂ ਕਿਹਾ ਵੀਰੇ ਇਦਾਂ ਕਰੋ ਨਾ, 2 ਦਿਨ ਦਾ ਸ਼ੂਟ ਸੀ, ਮੈਂ ਕਿਹਾ ਜਿਹੜੀ ਮੇਰੇ ਵਾਲੀ ਸਟੋਰੀ ਆ ਤੁਸੀਂ ਅਗਲੇ ਦਿਨ ਕਰ ਲਿਓ। ਉਹਨਾਂ ਨੇ ਚਲੋ ਐਡਜਸਟਮੈਂਟ ਕਰ ਲਈ, ਸਮਝ ਲਈ ਮੇਰੀ ਮਜਬੂਰੀ, ਫਿਰ ਮੈਂ ਤਾਂ ਇੱਧਰ ਆ ਗਈ।
ਚੱਲ ਵਧੀਆ, thank you so much.
Thank you.
ਤੂੰ ਇੰਨਾ ਐਡਜਸਟ ਕਰਕੇ ਆਈ ਆ ਸਾਡੇ ਵਾਸਤੇ।
ਕਰਨਾ ਪਿਆ ਜੀ। ਮੈਂ ਸੱਚੀ ਮੈਨੂੰ ਬੁਰਾ ਲੱਗਦਾ ਹੈਗਾ ਜਦੋਂ ਮੈਂ ਵੀਰੇ ਨੂੰ ਹਰ ਵਾਰੀ ਮਨਾ ਕਰਦੇ ਜੱਟ ਸੌਦੇ ਵਾਲਿਆਂ ਦਾ ਮੈਨੂੰ ਕਿੰਨੇ ਵਾਰੀ ਨਾ ਵਿਚਾਰਿਆਂ ਦਾ ਫੋਨ ਆਇਆ ਤੇ ਮੈਂ ਹਰ ਵਾਰੀ ਉਹਨਾਂ ਨੂੰ ਵੀ ਏਦਾਂ ਹੀ ਉਹ ਕਰਦਾ। ਹੁਣ ਆਪਾਂ ਨਾ ਨਹੀਂ ਕਰ ਸਕਦੇ ਨਾ, ਆਪਾਂ ਹਾਂ
ਫਿਰ ਤੇਰੀ ਵੀ ਮਜਬੂਰੀ ਹੋ ਜਾਂਦੀ ਆ ਨਾ, ਹਨਾ, ਤੂੰ ਕਿਹੜਾ ਸ਼ੌਂਕ ਨੂੰ ਕਰਦੀ ਆ।
ਕੋਈ ਬੈਰ ਵਿਰੋਧ ਨਹੀਂ ਕਿਸੇ ਨਾਲ ਕੁਝ ਵੀ।
ਹਾਂ, ਇਹ ਤਾਂ ਹੈਗਾ ਹੀ ਆ।
ਪਤਾ ਦੂਜੇ ਦੇ ਦਿਲ 'ਚ ਵੀ ਜਾਂਦਾ ਵੀ ਯਾਰ ਇਹ ਦੂਜਾ ਸ਼ੂਟ ਕੈਂਸਲ ਕਰਿਆ, ਕੱਲ ਨੂੰ ਮੇਰਾ ਕਰ ਦੂ।
ਇਹ ਤਾਂ ਹੈਗਾ।
ਉਹ ਇਮੇਜ ਜੀ ਖਰਾਬ ਹੋ ਜਾਂਦੀ।
ਹੋਰ ਇਹ ਤਾਂ ਹੈ ਨਹੀਂ। ਚੱਲ ਆਪਾਂ ਵੀ ਮਜਬੂਰੀ ਸਮਝਦੇ ਆ, ਜੇ ਤਾਂ ਆਪਾਂ 8-10 ਦਿਨ ਪਹਿਲਾਂ ਦੱਸੀਏ ਚੱਲ ਬੰਦਾ ਐਡਜਸਟ ਕਰ ਜਾਂਦਾ ਹਨਾ ਕਿਤੇ ਨਾ ਕਿਤੇ, ਜੇ ਆਪਾਂ ਤੁਰਤ ਤੇ ਕਰਦੇ ਆ। ਹਾਂ, ਕਿਉਂਕਿ ਆਪਾਂ ਪਹਿਲਾਂ ਬੁੱਕ ਰੱਖਦੇ ਆ 2-4 ਦਿਨ ਪਹਿਲਾਂ ਤਾਂ ਆਪਣੀ ਬੁਕਿੰਗ ਚੱਲਦੀ ਏ ਆ ਹਨਾ, ਜਦੋਂ ਆਪਾਂ ਵਿਹਲੇ ਹੁੰਦੇ ਆ।
ਹਾਂਜੀ।
ਤੇ ਫਿਰ ਤੁਹਾਨੂੰ ਪਤਾ ਹੀ ਆ ਹਰਮਨ ਜਦੋਂ ਵੀ ਆਉਂਦੀ ਆ
ਹੁਣ ਅੱਜ ਮੈਂ ਲੈ ਕੇ ਜਾਊਂਗੀ।
ਗੀਤ ਸੁਣਾ ਕੇ ਜਾਂਦੀ ਆ। ਹੈ
ਅੱਜ ਆਈਆਂ ਗੀ ਚੱਕੀ ਲੈ ਕੇ ਜਾਊਂ ਇੱਕ ਅੱਧੇ ਨੂੰ।
ਸਾਡੇ ਕਹਿੰਦੇ ਦੇਖ ਸਾਡਾ ਨੀ ਕੋਈ ਕਸੂਰ।
ਸ਼ੈਲਜਾ ਨੂੰ ਬਹੁਤ ਦੁਖੀ ਕਰ ਰੱਖਿਆ ਇਹਨਾਂ ਨੇ। ਹੁਣ ਮੈਂ ਜਾਊਂਗੀ ਤੇ ਇੱਕ ਅੱਧੇ ਨੂੰ ਚੱਕ ਕੇ ਲੈ ਕੇ ਜਾਊਂ, ਪਾ ਕੇ ਲੈ ਕੇ ਜਾਊਂ ਗੱਡੀ 'ਚ।
ਅੱਛਾ।
ਉਹਦੀ ਸੱਸ ਨੂੰ ਲੈ ਕੇ ਦੇ ਚੱਕ ਕੇ, ਸਾਡੇ ਨਾਲ ਕੋਈ ਪੰਗਾ ਨਹੀਂ ਹੁੰਦਾ ਤੇ ਭਾਈ ਦੀ ਰਿਪੋਰਟ
ਤੂੰ ਵੀ ਤਾਂ ਸੱਸ ਆ।
ਤੈਨੂੰ ਤਾਂ ਪਹਿਲਾਂ ਚੱਕ।
ਨਹੀਂ, ਮੈਂ ਮਾਂ ਭਾਬੀ ਉਹਦੀ, ਦੂਜੀ ਮਾਂ ਮੈਂ ਉਹਦੀ, ਸਤੇਲੀ ਮਾਂ।
ਆਹੋ ਫਿਰ ਹੈਗੀ ਤਾਂ।
ਤੇਰਾ ਤਾਂ ਪਹਿਲਾਂ ਹੱਕ ਬਣਦਾ ਸਤੇਲੀ ਮਾਂ ਦਾ।
ਦੋ ਦਾ ਹੋ ਗਏ ਦੋ ਬੰਦੇ।
ਜਦੋਂ ਆਉਣਾ ਤੁਸੀਂ
ਘਰ ਖਰਾਬ ਕਰਨ ਆਈ ਹੋਈਆਂ ਤੂੰ ਤਾਂ।
ਹਾਂ।
ਮੈਂ ਤਾਂ ਲੰਘ ਗਈ, ਲੰਘ ਗਈ। ਇਹਨੇ ਕਹਿਤਾ ਵੀ ਪੁਲਿਸ ਲੈਣ ਗਈ ਹੋਈ ਆ। ਇੱਧਰ ਮਮਤਾ ਨੇ ਕਹਿਤਾ, ਮਮਤਾ ਤੂੰ ਮੈਨੂੰ ਆ ਕੇ ਕਿਹਾ ਸੀ ਨਾ ਵੀ ਪੁਲਿਸ ਲੈਣ ਗਈ ਹੋਈ ਆ, ਚੱਲ ਮੰਮੀ ਚੱਲੀਏ ਛੇਤੀ।
ਮਮਤਾ ਦਾ ਫੋਨ ਚ ਬਿਜੀ ਆ।
ਹਾਂ, ਉਹ ਬਿਜ਼ੀ ਆ।
ਤੇ ਹੁਣ
ਮੇਰੀ ਵਰਦੀ ਨਹੀਂ ਆਈ ਹੈਗੀ, ਦੇਖ ਲਓ ਆਹ ਹੁੱਕ ਇੱਧਰ ਜਾਂਦੀ ਆ। ਹੁਣ ਮੈਂ ਬੈਲਟ ਬੁੱਟ ਲਾ ਕੇ ਸੈੱਟ ਕਰੂੰਗੀ।
ਹੋਰ ਮੈਂ ਕਿਹਾ ਪਹਿਲਾਂ ਆਪਾਂ ਬਲੌਗ ਬਣਾ ਲਈਏ, ਬੈਲਟ ਤਾਂ ਤੈਨੂੰ ਬਾਅਦ ਚ ਦੇਵਾਂਗੇ। ਤੇ ਤੁਹਾਨੂੰ ਪਤਾ ਹੀ ਆ ਹਰਮਨ ਹਰ ਵਾਰ Song ਸੁਣਾ ਕੇ ਜਾਂਦੀ ਆ ਆਪਾਂ ਨੂੰ, ਤੇ ਇਸ ਵਾਰ ਫੇਰ ਇਹ Song ਸੁਣਾ ਕੇ।
ਹਾਂ ਜੀ, ਅੱਜ ਤੁਹਾਨੂੰ ਵਧੀਆ Song ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸੂੰਗੀ। ਅੱਜ ਮੇਰੇ ਨਾਲ ਬਹੁਤ ਬੁਰੀ ਬਣੀ।
ਕਿਉਂ?
ਜਦੋਂ ਮੈਂ ਸਵੇਰੇ ਬੱਸ ਚੜ ਗਈ, ਉਹ ਮੈਂ ਨਾ ਆਧਾਰ ਕਾਰਡ ਮੇਰੀ ਦੂਜੀ ਪੈਂਟ ਦੀ ਜੇਬ 'ਚ ਰਹਿ ਗਿਆ।
ਅੱਛਾ।
ਚਲੋ ਆਧਾਰ ਕਾਰਡ ਤਾਂ ਚਲੋ ਛੱਡੋ, ਮੈਂ ਫਿਰ ਮਾਰਿਆ ਜੇਬ 'ਚ ਹੱਥ, ਸਿਰਫ 60 ਰੁਪਏ ਨਿਕਲੇ। ਉਹ ਕੱਲ 200 ਰੁਪਏ ਮੈਂ ਕੱਲ ਚਲਾਤਾ ਜਿਹੜਾ ਇਹਦੇ ਵਿੱਚ ਪਿਆ ਸੀਗਾ। ਮੈਨੂੰ ਇਹ ਸੀ 1500-1600 ਰੁਪਏ ਪਿਆ ਹੈਗਾ, ਉਹ ਬੈਗ 'ਚ ਰਹਿ ਗਿਆ ਪੈਸੇ।
ਦੂਜੇ ਹਾਂ,
ਦੂਜੇ ਬੈਗ 'ਚ ਰਹਿ ਗਏ। ਇਹਦੇ ਵਿੱਚ ਸਿਰਫ 60 ਰੁਪਏ ਸੀ ਔਰ ਆਧਾਰ ਕਾਰਡ ਹੈ ਨਹੀਂ ਸੀ। ਬੱਸ 'ਚ ਤਾਂ ਬੈਠ ਗਈ ਮੈਂ ਸੋਚਿਆ ਆ ਜਾਓ ਜੀ।
ਬੱਲੇ ਬੱਲੇ ਬਣ ਗਏ ਪੰਜਾਬ ਪੁਲਿਸ ਵਾਲੇ।
ਬੈਲਟ ਦੇ ਦੋ ਬੈਲਟ।
ਬੈਲਟ ਲਿਆ ਦੇ ਤੇਰੇ ਵਾਲੀ।
ਆਹ ਦੇਖੋ, ਆਹ ਹੁੱਕ ਜੀ ਖੁੱਲਦੀ ਹੈ, ਹੈ ਨਹੀਂ ਇੱਧਰ।
ਨਹੀਂ ਇੱਧਰ ਹੈ।
ਤੇਰੇ ਵਾਲੀ ਬੈਲਟ ਲਿਆ ਦੇ।
ਜਾਂ ਟੇਪ ਦੇ ਦੋ ਕੋਈ, ਇੱਥੇ ਲਾ ਲੈਂਦੇ ਆ।
ਨਾ ਬੈਲਟਾਂ ਹੈਗੀ ਨੇ, ਇਹ ਖਾਕੀ ਲਾਉਂਦੇ ਨੇ। ਫੇਰ?
ਫਿਰ ਮੈਂ ਟਿਕਟ ਕਟਾਈ ਜੋ ਸੰਗਰੂਰ ਤੱਕ ਦੀ, ਇੱਕ ਨਾਲ ਕੁੜੀ ਬੈਠੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ 500 ਰੁਪਏ ਹੈਗਾ ਤੇਰੇ ਕੋਲ ਕੈਸ਼? ਮੈਂ ਤੈਨੂੰ ਗੂਗਲ ਪੇ ਕਰ ਦਿੰਦੀ ਆ। ਉਹ ਤਾਂ ਡਰ ਗਈ, ਉਹਨੂੰ ਐ ਹੋ ਗਿਆ ਪਤਾ ਨਹੀਂ ਮੈਂ ਤਾਂ ਕੀ ਘਪਲਾ ਕਰ ਦੂੰਗੀ ਇਹ ਨਾ।
ਹਾਂ।
ਮੈਨੂੰ ਕਹਿੰਦੀ ਵੀਰੇ ਤੂੰ ਕਿਸੇ ਹੋਰ ਤੋਂ ਲੈ ਲੈ। ਮੈਂ ਕਿਹਾ ਚੱਲ ਠੀਕ ਹੈ। ਫਿਰ ਮੈਂ ਕੰਡਕਟਰ ਨੂੰ ਕਿਹਾ
ਹੂੰ।
ਜਾਂਦੀ ਹਾਂ। ਤੇ ਮੈਂ ਕੰਡਕਟਰ ਨੂੰ ਕਿਹਾ, ਮੈਂ ਕਿਹਾ ਵੀਰੇ 500 ਰੁਪਏ ਦੇ ਮੈਨੂੰ, ਮੈਂ ਤੈਨੂੰ ਗੂਗਲ ਪੇ ਕਰ ਦਿਆਂ। ਉਹਨੇ ਮੈਨੂੰ 500 ਰੁਪਏ ਦਿੱਤਾ, ਮੈਂ ਉਹਨੂੰ ਗੂਗਲ ਪੇ ਕਰਤਾ। ਚਲੋ ਤਾਂ ਇੱਥੇ ਤੱਕ ਪਹੁੰਚਿਆ ਹੁਣ ਅਸੀਂ ਅੱਜ।
ਚੱਲ ਵਧੀਆ, ਉਹ ਵੀ ਚੰਗਾ ਤੀ ਹਨਾ।
ਹਾਂ।
ਜਿਹੜੇ ਨਹੀਂ ਤਾਂ ਅੱਜ ਕੱਲ।
ਵੈਸੇ ਇੰਨੀ ਕੁ ਹੈਲਪ ਕਰ ਦੇਣੀ ਚਾਹੀਦੀ ਹੈ, ਜੇ ਤੁਹਾਨੂੰ ਅਗਲਾ ਕਹਿੰਦਾ ਨਾ ਵੀ ਗੂਗਲ ਪੇ ਕਰ ਦੇ।
ਮੈਂ ਕਹਿੰਦਾ ਚੱਲ ਜੂਗਾ, ਲੋੜ ਹੀ ਨਹੀਂ।
ਮਜਬੂਰੀ ਹੋਏ।
ਖੜੇ ਹੋਏ ਇੱਕ ਮਿੰਟ ਦੇਖਾਂ।
ਨਹੀਂ ਚੱਲਣਾ ਵੀਰੇ ਇਹ।
ਬੁਰੀ ਲੱਗਦੀ ਆ।
ਚੱਲ ਫਿਰ ਉੱਪਰ ਹੀ ਲਾ ਲਾ।
ਆ ਲੈ, ਲੂਜ਼ ਆ।
ਆ ਲਾ ਲਾ।
ਐਡੀ ਵੱਡੀ।
ਫਿਰ ਦੋ ਗੇੜੇ ਆਉਣਗੇ, ਫਿਰ ਇਹਨਾਂ ਦੀ ਤਾਂ ਵੱਡੀ ਏ ਹੋਊਗੀ। ਤੈਨੂੰ ਤਾਂ ਹੀ ਤਾਂ ਕਿਹਾ।
ਛੋਟੀ ਕੁੜੀਆਂ ਕੋਲੇ ਕਿਸੇ ਕੋਲ ਬੈਲਟ ਹੈ ਨਹੀਂ।
ਬੈਲਟ ਨਹੀਂ ਹੈਗੀ, ਬੈਲਟ ਐਂ ਚੀਜ਼ ਖੜੀ ਹੈ।
ਛਾਲ ਜਾਣ ਦਾ ਬੈਲਟ ਦੀ ਲੋੜ ਹੀ ਨਹੀਂ ਪੈਂਦੀ, ਇਹਨਾਂ ਦਾ ਪੈਂਟੇ ਪੂਰੇ ਨਾਪ ਦੀ ਆ ਜਾਂਦੀ ਆ। ਅੱਜ ਤਾਂ ਇਹ ਵੀ ਮੈਨੂੰ ਲੱਗਦਾ ਸੂਟੇ ਪਾ ਕੇ ਆਈ ਹੋਣੀ ਚਰਨੋਂ ਵੀ ਕਿ ਨਾ?
ਨਾ, ਪੈਂਟ ਸ਼ਰਟ ਪਾ ਗਈ ਆ ਭਾਬੀ, ਪਰ ਉਹਦੇ ਬੈਲਟ ਨਹੀਂ ਹੈਗੀ, ਉਹ ਦੂਜੀ ਪੈਂਟ ਸਿੱਧੀ ਹੈ ਬੈਲਟ ਉਹਦੇ ਵਾਂਗੂ ਲਾਸਕਟ ਵਾਲੀ।
ਠੀਕ ਆ।
ਹਾਂਜੀ।
ਚਲੋ ਸ਼ੁਕਰ ਹੈ, ਪਰ ਢਿੱਲੀ ਹੈ ਬੈਲਟ ਵੀ।
ਹੂੰ।
ਸੇਫਟੀ ਪਿਨ ਲਗਾ ਲਓ, ਸੇਫਟੀ ਪਿਨ।
ਔਰ ਇੱਕ ਗਲੀ ਹੋਰ ਕਢਾਉਣ ਵਾਲੀ ਹੈ।
ਕੋਈ ਨਾ, ਫਿਰ ਗਲੀ ਕੱਢ ਲਓ।
ਬਸ ਹੁਣ ਤਾਂ।
ਚੱਲ ਮਾੜਾ ਜੀ ਉਹ ਕਰ
ਢਿੱਲੀ ਹੈ ਯਾਰ ਬੈਲਟ।
ਕੱਢ ਲੈ, ਇੱਕ ਗਲੀ ਕੱਢ ਲਾ, ਜਿੱਥੇ ਕਿ ਸਹੀ ਆਉਂਦੀ ਆ ਉੱਥੇ ਇੱਕ ਕੱਢ ਲਾ ਗਲੀ।
ਐ ਨਿਕਲਦੇ ਨਿਕਲਦੇ ਹੁੰਦੇ ਨੇ ਆਸਾਨੀ ਨਾਲ।
ਹਾਂ, ਬੈਲਟ 'ਚ ਆਸਾਨੀ ਨਾਲ ਗਲੀ ਨਿਕਲਦੀ।
ਸੂਈ ਜੀ ਨਾਲ ਨਿਕਲੂਗੀ ਉਹਦੇ ਨਾਲ।
ਸੂਆ ਜਿਹਾ ਹੁੰਦਾ ਉਹ ਤਾਂ ਵੱਡਾ ਹਰਾ।
ਆ ਜਿਹੜਾ ਪੱਗ 'ਚ ਮਾਰਨ ਵਾਲਾ ਹੁੰਦਾ ਉਹਦੇ ਨਾਲ।
ਹਾਂ ਚਲੋ ਠੀਕ ਆ, ਸਰ ਜੂਗਾ।
ਉਹਦੇ ਨਾਲ ਨਿਕਲ ਆਊਗੀ।
ਕਿਹੜਾ ਤੰਗ ਕਰਦਾ ਸ਼ੈਲਜਨ?
ਆ ਕੁੜੀ ਨਾ ਇੱਥੇ ਨਹੀਂ ਮੈਂ ਦੱਸਣਾ ਵੀ ਮੈਂ ਭੇਜ ਬੁਲਾਇਆ ਤੁਹਾਨੂੰ।
ਬੀਬੀ ਦਾ ਭਤੀਜੀ ਹੈਗੀ, ਬੀਬੀ ਨੂੰ ਕਿਵੇਂ ਮੈਂ ਬੜਾ ਚੰਗਾ ਕਹਿ ਦੂੰਗੀ।
ਲੈ ਇਹ ਵੀ ਉਹੀ ਗੱਲ ਹੈ, ਹੱਥ ਕਰਨਾ ਹੀ ਪਊਗਾ।
ਕਿ ਹੁਣ ਪਿੱਛੋਂ ਆਏ ਨੇ ਕਿ ਪੈਪੇ ਨੂੰ ਨਹੀਂ ਪਤਾ ਸੀ ਵੀ ਤੁਹਾਡੀ ਉਹ ਹੈ ਕਿ ਹੁਣ ਅਸੀਂ ਪਿੱਛੋਂ ਆਰਡਰ ਆਏ ਨੇ ਹੁਣ।
ਕਾਰਵਾਈ ਤਾਂ ਕਰਨੀ ਪਊ ਨਾ। ਪਿੱਛੋਂ ਆਰਡਰ ਆਏ ਹੋਏ, ਚੱਕਣਾ ਹੀ ਪਊ। ਰਿਸ਼ਤੇਦਾਰੀ ਇੱਕ ਪਾਸੇ, ਡਿਊਟੀ ਇੱਕ ਪਾਸੇ।
ਕੁੜੀਏ।
ਦੇ ਦਿਓ 5-7 ਹਜ਼ਾਰ ਰੁਪਇਆ, ਮੁੜ ਜੂਗੀ।
ਦੇਖਾਂਗੇ ਉਹ ਤਾਂ ਕੀ ਬਣੂਗਾ।
ਬੇਬੇ ਤਾਂ ਪਿੰਡੇ ਦੀ ਜੂਣੀ ਦਿੰਦੀ ਤੈਨੂੰ 5-7 ਹਜ਼ਾਰ ਕਿੱਥੋਂ ਦੇ ਦੂਗੀ, ਕਿਉਂ ਬੇਬੇ?
ਹਾਂ, ਫਿਰ ਮੇਰੀ ਜੇਬ ਤਾਂ ਭਰੇ ਹੋਣਾ, ਮੈਂ ਆਪੇ ਮੁੜ ਜੂਗੀ।
ਬੇਬੇ, ਤੇਰਾ ਘਰ ਕਿਹੜੀ ਪੱਤੀ ਜਾਂ ਕਮੈਂਟ ਆ ਰਹੇ ਨੇ ਧਨੌਲੇ, ਕਹਿੰਦੇ ਅਸੀਂ ਵੀ ਧਨੌਲੇ ਤੋਂ ਹੀ ਆ ਬੇਬੇ ਨੂੰ ਕਹਿੰਦੇ।
ਜਮੰਦਾ ਪੱਤੀ ਚ।
ਅੱਛਾ, ਮਾਮੇ ਨੂੰ ਤਾਂ ਆਪ ਨਹੀਂ ਪਤਾ ਹੈਗਾ, ਮੈਂ ਤਾਂ ਮਿਸਤਰੀਆਂ ਵਾਲੀ।
ਮਿਸਤਰੀਆਂ ਦੇ ਚਾਰ ਗਲੀਆਂ ਨੇ।
ਅੱਛਾ, ਜਵੰਦਾ ਬੱਤੀ ਹੈ।
ਹਾਂ, ਬੇਬੇ ਦਾ ਘਰ ਹੈਗਾ ਜਮੰਦਾ ਪੱਤੀ ਚ।
ਮੇਰੇ ਲਈ ਨਹੀਂ ਆਇਆ ਕਮੈਂਟ।
ਠੀਕ ਆ।
ਜੀਤੇ ਦੇ ਆਰੇ ਕੋਲੇ।
ਚੱਕੋ ਬੇਬੇ ਦਾ ਪੂਰਾ ਐਡਰੈਸ।
ਹਾਂ।
ਰੈਡੀ ਜੀ?
ਹਾਂਜੀ ਸਰ।
ਚਲੋ ਜੀ, ਚਲੋ।
ਚੰਗਾ ਜੀ, ਮਿਲਦੇ ਆ ਫਿਰ, ਤੁਹਾਨੂੰ ਆ ਕੇ ਗਾਣਾ ਸੁਣਾਉਂਦੇ ਆਂਗੇ। ਹੁਣ ਆਪਾਂ ਸੀਨ ਕੱਢੀਏ।
ਹਾਂਜੀ ਹਾਂ, ਹੁਣ ਰੋਹ ਮਾਰਿਆ ਉਹ ਜਾ ਕੇ ਜਿਹੜਿਆਂ ਨੇ ਮਾਰ ਕੇ ਆਉਣਾ।
ਪਹਿਲਾਂ ਮੈਂ ਗਾਣਾ ਸੁਣਾਇਆ ਤੇ ਕੀ ਕਹਿੰਦੇ ਕਮੈਂਟ ਵਾਲੇ?
ਲੈ ਕਮੈਂਟ, ਪਹਿਲਾਂ ਤਾਂ ਤੈਨੂੰ ਬਹੁਤ ਸਾਰੀਆਂ ਵਧਾਈਆਂ ਆਈਆਂ ਨੇ, ਸਾਰਿਆਂ ਦਾ ਧੰਨਵਾਦ ਕਰ ਤੂੰ।
ਅੱਛਾ।
ਸਾਰਿਆਂ ਨੇ ਨਵੇਂ ਘਰ ਦੀਆਂ ਬਹੁਤ ਵਧਾਈਆਂ ਦਿੱਤੀਆਂ ਨੇ ਤੈਨੂੰ।
ਅੱਛਾ, ਹੁਣ ਮੈਂ ਕਹਾਂ?
ਹਾਂ।
ਸਾਰਿਆਂ ਨੂੰ ਭਾਈ ਵਧਾਈਆਂ ਹੈ। ਮੇਰਾ ਮਕਾਨ ਨਹੀਂ ਤੁਹਾਡੇ ਆਸਰੇ ਨਾਲ ਹੀ ਬਣੇ, ਤੁਹਾਡੇ ਹੀ ਮਕਾਨ ਹੈ, ਤੁਹਾਡੇ ਸਭ ਕੁਝ ਹੈ। ਤੁਹਾਨੂੰ ਵੀ ਮਹਾਰਾਜ ਦੂਣੇ ਤੋਂ ਦੂਣਾ ਵਧਾਵੇ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਨੇ।
ਹੋਰ।
ਮੇਰਾ ਘਰ ਨਹੀਂ, ਮੇਰਾ ਕੁਝ ਨਹੀਂ।
ਇਹ ਸਾਰਾ ਤੁਹਾਡੀ ਬਦੌਲਤ ਕਰਕੇ ਹੀ ਇਹ ਬਣਿਆ।
ਹਾਂ, ਇਹ ਤੁਹਾਡੇ ਕਰਕੇ ਹੀ ਮੇਰਾ ਮਕਾਨ ਬਣਿਆ। ਮੈਂ ਕੌਣ ਆ ਮਕਾਨ ਬਣਾਉਣ ਵਾਲੀ? ਪਹਿਲਾਂ ਨਾ ਬਣਾ ਲਿਆ ਮੈਂ ਮਕਾਨ ਹੈ। ਤੁਸੀਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਹੈ। ਹੁਣ ਵੀ ਉਹੀ ਗੱਲ ਹੈ, ਤੁਹਾਡੀ ਤਰੱਕੀ ਨਾਲ ਹੀ ਸਭ ਕੁਝ ਬਣਿਆ।
ਹੋਰ ਹੋਰ, ਇਹ ਤਾਂ ਹੈ। ਬਾਕੀ ਬੇਬੇ ਦਾ ਗਾਣਾ ਬਹੁਤ ਸੋਹਣਾ। ਅੱਜ ਬੇਬੇ ਹੋਰ ਗਾਣਾ ਸੁਣਾ ਦੂਗੀ ਫਿਰ।
ਹੋਰ ਨਹੀਂ ਹੁਣ ਸੁਣਾਉਂਦੀ।
ਕਿਉਂ? ਕਹਿੰਦੀ ਹੋਰ ਨਹੀਂ ਸੁਣਾਉਂਦੀ ਹੈਗੀ, ਟਾਈਮ ਤੇ ਇਹ ਮੁੱਕਰ ਗਈ ਬਾਈ ਬੇਬੇ, ਦੇਖ ਲਓ ਨਾ। ਬਹੁਤ ਪਸੰਦ ਕਰਿਆ ਤੇਰੇ ਗਾਣੇ ਨੂੰ, ਤੇਰੀ ਆਵਾਜ਼ ਨੂੰ।
ਅੱਛਾ, ਕੀ ਕਹਿੰਦੇ?
ਹੋਰ ਕਹਿੰਦੇ ਬਹੁਤ ਸੋਹਣਾ, ਬੇਬੇ ਦੀ ਆਵਾਜ਼ ਤਾਂ ਬਹੁਤ ਵਧੀਆ, ਬੇਬੇ ਦਾ ਕਮਾਲ ਕਰਦੀ ਆ ਕਹਿੰਦੇ।
ਬੇਬੇ ਦੀ ਐਲਬਮ ਕਢਾਓ।
ਲੈ ਫਿਰ ਹੁਣ ਮੈਂ ਕਹਿੰਦੀ ਸੁਣਾ ਦਾਨੀ ਆ ਫਿਰ ਤਾਂ।
ਹੋਰ। ਹੋਰ ਸੁਣਾ, ਤਾਂ ਹੀ ਕਹਿੰਦੀ ਆ।
ਉਹਨੂੰ ਬੰਦ ਕਰ ਦਿਆ।
ਕਿਹਨੂੰ? ਗੇਟ ਨੂੰ?
ਹੁਣ ਕਿਹਦਾ ਸੁਣਾਵਾਂਗੇ ਬੇਬੇ?
ਬੰਦ ਕਰੀ ਆਹ।
ਚਮਕੀਲੇ ਦਾ ਸੁਣਾਈ ਕਰੇ।
ਚਮਕੀਲੇ ਦਾ ਉਹਦੇ।
ਆਪ ਹੀ ਕਹਿ ਕੇ ਆਪ ਹੀ ਕਰ।
ਹੋਰ ਮੈਂ ਕਹੂੰਗੀ
ਚੱਲ ਜਿਹੜਾ ਪਸੰਦ ਆ ਉਹੀ ਸੁਣਾ ਦੇ। ਚਮਕੀਲਾ ਸੁਣਾ, ਮਹਾਂਪੁਰਖ ਦੀ।
ਚਮਕੀਲਾ ਆਪਦੀ ਜਵਾਨੀ ਪਹਿਰੇ ਲਾਦਾ।
ਹੋਰ ਉਦੋਂ ਤਾਂ ਫਿਰ ਉਹੀ ਚੱਲਦਾ ਸੀ, ਉਹੀ ਮਸ਼ਹੂਰ ਸੀ ਹਨਾ।
ਉਹ ਲਾ ਦੇ ਗੇਟ।
ਪਹਿਲਾਂ ਆਉਂਦੀ ਆ।
ਕਿਹੜਾ ਉੱਠ ਜੂ ਛੇਤੀ।
ਕੋਈ ਨਾ, ਉੱਠੂਗੀ ਵਿਚਾਰੀ।
ਇਹ ਤਾਂ ਉੱਠ ਵੀ ਮੈਂ ਉੱਠਣਾ ਵੀ ਨਹੀਂ ਸੀ।
ਚੰਮਦੇ ਹੋਰ ਚੰਮਦੇ, ਬਾਜ ਬਾਹਰ ਜਾਊਗੀ ਫਿਰ।
ਹੋਰ ਬਾਜ ਨਾ ਬਾਹਰ ਜਾਵੇ।
ਮੇਰੇ ਘਰ ਵਾਲੇ ਨੇ ਕਿਹਾ ਵੀ ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲਣਾ।
ਲੈ ਦੱਸ।
ਭਾਵੇਂ ਤਾਂ ਹੀ ਜਵਾਬ ਨਹੀਂ ਦੇ ਰਹੀ, ਕਿਸੇ ਨੂੰ ਨਹੀਂ ਕੁਛ ਕਹਿਣਾ ਮਾੜਾ ਚੰਗਾ।
ਲੈ ਕੁੜੇ ਦਾ ਪਹਿਲਾਂ ਵਿਚਾਰੀ ਇਹ ਕਦੇ ਮੰਦਾ ਚੰਗਾ ਬੋਲਦੀ ਆ ਤਾਂ ਉਹੀ ਨਹੀਂ ਬੋਲਦੀ ਬਲੌਗ ਦੇ ਵਿੱਚ, ਹਮੇਸ਼ਾ ਚੁੱਪੇ ਰਹਿੰਦੀ ਆ।
ਕਿੱਥੇ ਬੋਲ, ਪਹਿਲਾਂ ਮੈਨੂੰ ਇਹ ਦੱਸ, ਉਹ ਮੇਰਾ ਘਰ ਵਾਲਾ ਬਲੌਗ ਕਿੰਨਾ ਚੱਲ ਗਿਆ?
ਉਹ ਤਾਂ ਬਥੇਰਾ ਚੱਲ ਗਿਆ, 80,000 ਹੋ ਰਿਹਾ। ਹੋਰ ਤਾਂ ਹੀ ਤਾਂ ਤੈਨੂੰ ਕਹਿਣੀ ਆ।
ਇਹਨਾਂ ਦੇਖਿਆ ਸੀ ਬੋਦਾ ਹੈਗਾ।
ਹੋਰ ਹੋਰ।
ਅੱਛਾ।
ਬਹੁਤ ਡਿਮਾਂਡਾਂ ਆ ਰਹੀਆਂ ਦੀਆਂ, ਮੈਨੂੰ ਲੱਗਦਾ ਪਿਛਲੇ ਸਾਲ ਦੀਆਂ ਆ ਰਹੀਆਂ ਦੀਆਂ, ਮੇਰੀ ਇਹ ਕਾਲ ਸੀ ਉਹ।
ਅੱਛਾ।
ਮੈਨੂੰ ਐ ਹੁੰਦਾ ਸੀ ਵੀ ਚੱਲ ਬਣਾਉਂਗੀ ਬਣਾਉਂਗੀ ਬਣਾਉਂਗੀ, ਜਦੋਂ ਹੁਣ ਜ਼ਿਆਦਾ ਹੀ ਹੋ ਗਿਆ ਕੰਮ ਉੱਪਰ ਦੀ, ਫੇਰ ਮੈਂ ਉਦਾਂ ਹੀ ਗਈ, ਫੇਰ ਤੈਨੂੰ ਫੋਨ ਕਰਿਆ ਸੀ ਵੀ ਹੁਣ ਮੈਂ ਆਉਣਾ।
ਫਿਰ ਵਧੀਆ ਹੈ।
ਹਾਂ, ਸਾਰਿਆਂ ਤਾਂ ਹੀ ਕਹਿੰਦੇ ਵੀ ਬਹੁਤ ਜ਼ਿਆਦਾ ਤੈਨੂੰ ਵਧਾਈਆਂ ਆਈਆਂ ਹੋਈਆਂ ਨੇ, ਘੱਟ ਤੋਂ ਘੱਟ 500-600 ਵਧਾਈ ਆਈ ਹੋਈ ਆ ਘਰ ਦੀ। ਹੋਰ ਹੋਰ।
ਚੱਲ।
ਹਾਲੇ ਤਾਂ ਕਹਿੰਦੇ ਇੱਕ ਹੋਰ ਬਣਾਉਣਾ ਬੇਬੇ ਦਾ, ਬੇਬੇ ਦਾ ਫੈਮਿਲੀ ਇੰਟਰਵਿਊ ਲੈਣਾ ਬੇਬੇ ਦਾ ਸਪੈਸ਼ਲ, ਉਹ ਇੰਟਰਵਿਊ ਲਓ।
ਅੱਛਾ।
ਮੈਂ ਚੱਲ ਕੋਈ ਨਾ, ਕਦੇ ਉਹ ਵੀ ਟਾਈਮ ਕੱਢਾਂਗੇ।
ਹਾਂ, ਜਿੱਦੇ ਸਾਰੇ ਇਕੱਠੇ ਹੋਣਗੇ।
ਹਾਂ ਜੀ, ਉਹਦੇ ਉਹ ਕਰ ਉਹਦੇ ਮੈਨੂੰ ਦੱਸ ਦਿਓ।
ਜਿੱਦਣ ਕੁੜੀਆਂ ਆਈਆਂ ਹੋਈਆਂ। ਹਾਂ।
ਹਨਾ ਵੀ ਚੱਲ ਆਪਾਂ ਉਹਦੇ ਬਣਾ ਹੋਰ ਹੋਰ, ਇਹੀ ਤਾਂ ਹੈਗਾ।
ਉਹ ਪਰਿਵਾਰ ਇਕੱਠਾ ਹੋਵੇ ਨਾ।
ਹੁਣ ਕੀ ਕਰਨਾ ਹੈ?
ਹੁਣ ਗਾਣਾ ਸੁਣਾਓ।
ਤੂੰ ਤਾਂ ਮੈਨੂੰ ਗਾਇਕੀ ਸਮਝ ਲਿਆ ਹੈ।
ਲੈ ਜਦੋਂ ਹੁਣ ਹੈਗੀ ਆ ਗਾਇਕ, ਕੀ ਪਤਾ ਬੇਬੇ ਤੈਨੂੰ ਕੋਈ ਐਂ ਚੱਕ ਲੈ।
ਹਾਂ, ਗੱਲ ਸੱਚੀ ਹੈ।
ਕਿ ਨਹੀਂ?
ਤੇ ਫਿਰ ਸੁਣਾਵਾਂ, ਕਿਹਦਾ ਸੁਣਾਵਾਂ ਬੋਲ?
ਜਿਹੜਾ ਮਰਜ਼ੀ ਸੁਣਾ ਦੇ, ਜਿਹੜਾ ਤੈਨੂੰ ਵਧੀਆ ਲੱਗਦਾ।
ਠੀਕ ਹੈ, ਲੈ ਫਿਰ ਠੀਕ ਹੈ, ਸੁਣਾਵਾਂ?
ਸੁਣਾਓ।
ਹਾਏ ਰੱਬ ਨਾ ਪੁੱਤ ਕਿਸੇ ਦਾ ਖੋਵੇ, ਤਾਰਾ ਰਾਣੀ ਬੁੱਕ ਬੁੱਕ ਰੋਵੇ, ਮਿਟ ਗਿਆ ਚਮਕੀਲੇ ਨਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਸਤਿ ਸ੍ਰੀ ਅਕਾਲ ਜੀ।
ਬਹੁਤ ਸੋਹਣਾ ਬੇਬੇ ਨੇ।
ਸੋਹਣਾ ਲੱਗਿਆ, ਬਹੁਤ ਸੋਹਣੀ ਤੇ ਹੇਕ ਲਾਉਣੀ ਆ।
ਹਨਾ, ਕਿੰਨੀ ਵਧੀਆ ਆਵਾਜ਼।
ਪਹਿਲੀ ਵਾਰ ਸੁਣੀ ਆ।
ਅੱਛਾ, ਤੂੰ ਉਹਦੇ ਬਾਹਰ ਤੀ ਤੇ ਬੇਬੇ ਨੇ ਗਾਣਾ ਸੁਣਾਇਆ।
ਮੈਂ ਤਾਂ ਪਹਿਲੀ ਵਾਰ ਸੁਣੀ ਆ।
ਨਾ।
ਹੈ ਨਹੀਂ ਆ ਹੋਊਂਗੀ ਨਹੀਂ ਮੈਂ।
ਲੈ ਹੁਣ ਮੈਨੂੰ ਸੁਣਾ ਦੇ।
ਬਹੁਤ ਸੋਹਣਾ, ਸੁਣਾ ਦਾਂਗੇ, ਹੋਰ ਤਾਂ ਸੁਣਾ ਦੇ।
ਹੋਰ ਕਿੰਨੇ ਕੁ ਸੁਣਾਵਾਂ?
ਲੈ ਹੁਣ ਸਾਡੇ ਪੱਲੇ ਤਾਂ ਪਾ ਕੁਛ।
ਦੋ ਵੀ ਦਾ। ਲੈ, ਹੁਣ ਇੰਨਾ ਸੁਣਾਦਾ, ਇੰਨਾ ਤਾਂ ਬਹੁਤ ਹੈ।
ਇਹ ਤਾਂ ਮਾੜਾ ਜਿਹਾ, ਇੰਨੇ ਕੁ ਨਾਲ ਨਹੀਂ ਸਵਾਦ ਆਉਂਦਾ ਹੈਗਾ। ਹੋਰ ਸੁਣਾ ਕੋਈ।
ਬੇਬੇ, ਦੋ ਲਾਈਨਾਂ ਹੋਰ ਸੁਣਾ ਦੇ।
ਲੈ ਕਹਿੰਦਾ ਹੁਣ ਮੈਂ ਕਿਹੜਾ ਸੁਣਾਵਾਂ, ਹੁਣ ਮੈਨੂੰ ਯਾਦ ਨਹੀਂ ਆਉਂਦਾ ਮੈਨੂੰ।
ਫਿਰ ਕੋਈ ਪੁਰਾਣੀਆਂ ਉਹ ਘੋੜੀਆਂ ਜਿਹੀਆਂ ਜਿਹੜੀਆਂ ਉਹਦੇ ਗਾਈਆਂ ਦੀਆਂ, ਉਹ ਗਾ ਦੇ।
ਆਈ ਸੋਹਣਾ ਲੱਗਿਆ ਮੈਨੂੰ।
ਕਹਿੰਦੀ ਆਈ।
ਇਹ ਹੋਰ ਆਉਂਦਾ ਤਾਂ ਹੋਰ ਗਾ ਦੇ ਅੱਗੇ।
ਫਿਰ ਮੈਂ ਯਾਦ ਕਰੂੰਗੀ, ਇਹ ਨਹੀਂ ਆਉਂਦਾ ਹੋਰ।
ਫਿਰ ਕੋਈ ਹੋਰ, ਕੋਈ ਜੋੜੀ, ਕੋਈ ਘੋੜੀ।
ਪਹਿਲਾਂ ਤਾਂ ਪੂਰੇ ਪੂਰੇ ਗਾਣੇ ਆ ਜਾਂਦੇ ਸੀ ਮੈਨੂੰ। ਹੁਣ ਮੇਰਾ ਦਿਮਾਗ ਐਡਾ ਹੈ ਨਹੀਂ।
ਉਮਰ ਦੇ ਹਿਸਾਬ ਨਾਲ।
ਹਾਂ, ਮੈਂ ਪੂਰੇ ਪੂਰੇ ਗਾਣੇ ਕੱਲੀ ਓ ਗਾ ਲੈਂਦੀ ਸੀ। ਕਿਸੇ ਤੋਂ ਮੈਂ ਦੇਖਿਆ ਨਹੀਂ ਸੀ ਕਦੇ, ਜਿਹਤੋਂ ਕੇਰਾਂ ਸੁਣ ਲਿਆ ਉਹ ਤੋਂ ਬਸ ਮੁੜ ਕੇ ਨਹੀਂ।
ਇਹ ਤਾਂ ਹੈ।
ਫਿਰ ਹੁਣ ਮਾਨਕ ਦਾ
ਜਦੋਂ ਸੁਣਾ ਦੋ। ਹਾਂ, ਉਹਦੇ ਮਾਨਕ ਦੀ ਸੁਣਾਇਆ ਤੀ ਹਨਾ, ਕਿ ਸਦੀਕ ਦਾ?
ਨਾ, ਉਹ ਦਿਨ ਸਦੀਕ ਦਾ ਸੀ।
ਅੱਛਾ।
ਅੱਜ ਮਾਨਕ ਦਾ।
ਹਾਂ।
ਆ ਸੁਣਾਇਆ ਚਮਕੀਲੇ ਦਾ।
ਚਲੋ ਫਿਰ ਸੁਣਾਓ।
ਹੁਣ ਆ ਗੇਟ ਦਾ ਮੱਘਰ ਆ ਗਿਆ।
ਚੱਲ ਗੇਟ ਲਾਈਂ ਮਾੜਾ ਜਿਹਾ। ਗੇਟ ਲਾ ਦੇ ਸਮਾਰ ਕੇ।
ਅੱਛਾ, ਹੁਣ ਸੁਣਾਵਾਂ?
ਹਾਂਜੀ।
ਗੱਡੀ ਜੋੜ ਕੇ ਲੈਣੇ ਆ ਗਿਆ, ਕਰ ਲੈ ਹੋਰ ਟਿਕਾਣਾ। ਮੈਂ ਮਰਨੇ ਮਰ ਜੂੰ ਸਾਉਣ ਮਹੀਨੇ, ਮੈਂ ਸਹੁਰੀਂ ਨਹੀਂ ਜਾਣਾ। ਕੰਨ ਝਾੜ ਕੇ ਵਾਪਸ ਮੁੜ ਜਾ, ਕੰਨ ਝਾੜ ਕੇ ਵਾਪਸ ਮੁੜ ਜਾ। ਤੇਰੀ ਕੱਢ ਦੂੰ ਰੜਕ, ਤੇਰੀ ਕੱਢ ਦੂੰ ਮੜਕ, ਜਿਹੜੀ ਫਿਰਦੀ ਧੌਣ ਅਕੜਾਈ। ਤੁਰਦੀ ਸਾਂ ਢਾਕ ਮਰੋੜ ਕੇ ਮੈਂ ਬੁੱਝੜ ਦੇ ਲੜ ਲਾਈ, ਤੁਰਦੀ ਸਾਂ ਢਾਕ ਮਰੋੜ ਕੇ। ਸਤਿ ਸ੍ਰੀ ਅਕਾਲ ਜੀ।
ਵਾਹ ਜੀ ਵਾਹ, ਬੇਬੇ ਤਾਂ ਕਮਾਲ ਕਰਦੀ ਆ।
ਲੈ, ਹੁਣ ਦੁਬਾਰੇ ਸੁਣਾ ਕਹਿੰਦੀ ਆ ਦੋ ਕੀ ਮੈਂ ਤਾਂ ਤੁਸੀਂ ਤਾਂ ਮੈਨੂੰ ਐਸੇ ਸਿੰਗਰ ਬਣਾ ਲਿਆ।
ਚੱਲ ਮੈਂ ਬਣਾਉਂਦੀ ਹਾਂ।
ਹੁਣ ਉਹ ਵੀ ਹੋਰ ਕਿੰਨੇ ਕੁ ਸੁਣਾਉਂਗੀ?
ਇਹਨੂੰ ਰੀਸ ਹੋਈ। ਕੋਈ ਪਤਾ ਨਹੀਂ ਬੇਬੇ, ਤੇਰੀ ਕਿਸਮਤ ਆ ਇਹ ਤੈਨੂੰ ਕਿੱਥੇ ਲੈ ਜਾ, ਲੱਗੀ ਰਿਹਾ ਕਰ।
ਬੇਬੇ, ਇੱਕ ਹੋਰ ਸੁਣਾਈ।
ਇਹ ਤਾਂ ਪਤਾ ਨਹੀਂ ਹੁੰਦਾ ਬੰਦਾ ਕਦੋਂ ਵਾਇਰਲ ਹੋ ਜੇ ਹਨਾ, ਕਿਹੜੀ ਚੀਜ਼ ਚੱਕ ਲੇ ਨੈਟ, ਇਹ ਚੀਜ਼ ਆ।
ਬੇਬੇ, ਸੁਣਾਈ।
ਹੁਣ ਨਹੀਂ ਮੈਨੂੰ ਆਉਂਦਾ, ਹੋਰ ਛੇਤੀ ਛੇਤੀ ਯਾਦ ਨਹੀਂ ਆਉਂਦੇ, ਫਿਰ ਉਹ ਵਧੀਆ ਜਿਹਾ ਗਾਣਾ ਹੀ ਸੁਣਾਉਣਾ ਪੈਂਦਾ।
ਹਾਂ, ਇਹ ਤਾਂ ਹੈਗਾ। ਕੋਈ ਮਾਵਾਂ ਧੀਆਂ ਵਾਲਾ।
ਮਾਵਾਂ ਧੀਆਂ ਵਾਲੇ।
ਚੱਪਾ ਸੁਣਾ ਦੇ।
ਮੈਂ ਵੀ ਰੀਲ
ਮੈਂ ਯਾਦ ਕਰਕੇ ਸੁਣਾਉਣੀ ਆ।
ਮਾਂ ਮੈਂ ਮੁੜ ਨੀ ਪੇਕੇ ਜਾਣਾ, ਇਹੋ ਜਿਹਾ ਕੱਢ ਲਾ ਕੋਈ।
ਨਹੀਂ, ਆਹੀ ਵਾਲਾ ਸੁਣਾਈ, ਮੈਂ ਵੀ ਦੋ ਲਾਈਨਾਂ ਦੁਬਾਰਾ ਤੋਂ ਵੀਡੀਓ ਬਣਾਉਂਦੀ।
ਹੁਣ ਤੇ ਇਹਦੇ 'ਚ ਇਹ ਫੇਰ ਦੁਬਾਰੇ ਸੁਣੂਗੀ।
ਫੇਰ ਕੀ ਹੁੰਦਾ?
ਇਹਨੇ ਲਾਰ ਗਿਆ ਹੈ।
ਫੇਰ ਕੀ ਹੁੰਦਾ?
ਹੱਥ ਤੋਂ ਕਰਦੀ ਕੁੜੀ।
ਕਬਰਾਂ ਵਿੱਚੋਂ ਬੋਲਦੀ ਮਾਏ, ਉਹ ਸੁਣਾ।
ਉਹ ਸੁਣਾਤਾ ਚੱਲ।
ਚਲ ਉਹ ਸੁਣਾਓ।
ਹੱਥ ਉਧਰ।
ਪਹਿਲਾਂ ਵੀ ਸੁਣਾਇਆ ਸੀ।
ਨਾ, ਪਹਿਲਾਂ ਨਹੀਂ ਸੁਣਾਇਆ।
ਅੱਛਾ, ਉਹ ਮੈਂ ਵੀ ਗਾਣੇ ਸੁਣਦੇ ਨੇ।
ਨਾ ਨਾ, ਕੁਛ ਨਹੀਂ ਹੁੰਦਾ।
ਯਾਦ ਕਰ ਲਾਂ, ਹੋਰ ਸੁਣਾ।
ਗਾਣਾ ਗਾਣੇ ਸੇ ਪਹਿਲੇ ਕੀ ਖਾਮੋਸ਼ੀ।
ਚੱਲ ਦੀਦੀ, ਤੂੰ ਗਾ। ਉਹ ਵੀ ਗਾਉਂਦੀ ਆ।
ਬੇਬੇ, ਉਹ ਸੁਣਾ ਦੇ।
ਉਹ ਤੋਂ ਵੀ ਸੁਣਾ ਗਿਆ ਅੱਜ।
ਦੀਦੀ ਸੁਣਾ, ਅਮਨ ਦੀਦੀ ਤੂੰ ਸੁਣਾ ਅੱਜ।
ਉਹ ਵੀ ਸੁਣਾ ਮੈਂ।
ਸੁਣਾ ਯਾਰ।
ਚਲੋ ਜੀ।
ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਧੀ ਨਾਲ ਫੋਲੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਅਗਲਾ ਪੈਰਾ।
ਬਹੁਤ ਸੋਹਣਾ। ਬੇਬੇ ਦਾ ਪੱਕਾ ਸਿੰਗਰ ਬਣਦੀ।
ਵੀਡੀਓ ਬਣ ਰਹੀ ਸੀ ਐਂਡ ਅੱਗੇ ਮੂਰੇ ਵੀ ਤੂੰ ਚੂਚੂ ਕਰੀਏ, ਪਿੱਛੇ ਵੀ ਚੂਚੂ ਕਰੀਏ।
ਅੱਗੇ ਅਗਲਾ ਪੈਰਾ ਮੈਂ ਗਾਉਂਦੀ।
ਚੱਲ ਗਾਓ ਗਾ।
ਚੱਲ ਗਾ।
ਕਰ ਜਾ, ਵੀਡੀਓ ਲਾਣ ਦੇ ਫਿਰ ਗਈ।
ਚੱਲ।
ਉਹਨੂੰ ਤੂੰ ਇਕੱਠਾ ਕਰਨ ਦੀ ਹੋ ਰਹੀ ਹੈ।
ਮੈਂ
ਲਾ ਲੈ ਫਿਰ, ਲਾ ਲੈ।
ਐਕਸ਼ਨ।
ਭਾਬੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਵਸ ਲੱਗਦੇ ਨੇ। ਬੁੱਢੇ ਬਾਪ ਦੇ ਅੱਥਰੂ ਮਾਹੇ ਅੰਦਰ ਹੀ ਅੰਦਰ ਵਗਦੇ ਨੇ। ਉਹੀ ਘਰ ਹੈ ਉਹੀ ਵੇੜਾ, ਉਹੀ ਘਰ ਹੈ ਉਹੀ ਵੇੜਾ, ਕਾਹਦਾ ਮਾਣ ਭਰਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਦਾ ਭਾਈ ਅੱਜ ਤਾਂ ਮਮਤਾ ਨੇ ਵੀ ਆਪਦਾ ਕੀੜਾ ਕੱਢੇ ਲਿਆ ਹਨਾ।
ਨਹੀਂ ਆਉਂਦੇ ਗਾਣੇ, ਤੂੰ ਵੀ ਸੁਣਾ ਦੇ ਇੱਕ।
ਮਮਤਾ ਦੀ ਆਵਾਜ਼ ਬਹੁਤ ਸੋਹਣੀ ਆ।
ਤੀਜਾ ਪੈਰਾ ਉਹ ਵਾਲਾ।
ਕਿਹੜਾ?
ਵਧੀਆ।
ਅੱਗੇ ਖੜਦਾ ਇੱਕ ਮਿੰਟ, ਅੱਗੇ ਉਵੇਂ ਨਹੀਂ ਹੈਗਾ ਤੀਜਾ ਪੈਰਾ, ਸਹੁਰੇ ਘਰ ਮੈਂ ਬਹੁਤ ਸੁਖੀ ਆ, ਪੁੱਤਾਂ ਵਾਲੀ ਹੋ
ਹਾਂ।
ਉਹ ਸੁਣਾ ਦੇ, ਅੱਡੋ ਅੱਡੀ ਪਹਿਰਾ ਲਾਓ ਪੂਰਾ।
ਅੱਡ ਅੱਡ ਤੂੰ ਲਾ।
ਪੁੱਤਾਂ ਵਾਲੀ ਅੱਗੇ ਦੱਸੀ ਮਾੜਾ ਜਿਹਾ।
ਚੱਲ ਲਾ ਦੇ।
ਪਰ ਇੱਕੋ ਇੱਕ ਦੁੱਖ ਹੈ ਮੈਨੂੰ, ਤੂੰ ਇੱਥੋਂ
ਬਸ ਇੱਕ ਹੈ ਮਾਏ, ਤੂੰ ਮੈਥੋਂ ਕਿਉਂ ਖੋ ਗਈ ਮਾਂ।
ਹਾਂ,
ਚੱਲ ਚੱਲ।
ਪਿੰਡ ਦਾ
ਪਿੰਡ ਮਘਾਰੇ ਜਦ ਮੈਂ ਜਾਵਾਂ ਤੋਰੇ ਤੇਰਾ ਪਰਛਾਵਾਂ ਨਾਲ।
ਇੱਧਰ ਆ ਜਾ।
ਕਰ ਦਿਓ।
ਜਾਂ ਤਾਂ ਇਹਦੇ ਲਵੇ ਆ ਜਾ, ਚੱਲ ਰਲ ਕੇ ਕਰ ਲਿਓ।
ਚੱਲ ਗਾ।
ਜੇ ਇੱਕ ਦੂਜੇ ਦੀ ਹੈਲਪ ਮਿਲ ਜੂਗੀ ਤੁਹਾਨੂੰ।
ਸਹੁਰੇ ਘਰ ਮੈਂ ਬਹੁਤ
ਪਿੰਡ ਮਦਾਲੇ ਜਦ ਮੈਂ ਤੁਰਾਂ ਤੁਰਾਂ।
ਨਾਲ ਨਾਲ। ਹਾਂ ਹਾਂ, ਮਾਂ ਮੈਂ ਹੁਣ ਪੇਕੇ ਆਉਣਾ, ਪੇਕੇ ਆਉਣਾ।
ਹੁਣ ਉੱਥੋਂ ਆ ਸਹੁਰੇ ਘਰ।
ਨਹੀਂ, ਹਾਂ, ਸਹੁਰੇ ਘਰ ਮੈਂ ਬਹੁਤ ਸੁਖੀ ਆਂ, ਪੁੱਤਾਂ ਵਾਲੀ ਹੋ ਗਈ ਮਾਂ। ਲੱਗ ਗਿਆ ਬ੍ਰੇਕ।
ਚੱਲ ਬਸ ਇੱਕੋ ਇੱਕ ਦੁੱਖ ਹੈ ਮਾਏ ਤੂੰ।
ਹਾਂ, ਖੜ, ਦੁਬਾਰਾ ਦੁਬਾਰਾ ਦੁਬਾਰਾ।
ਸਹਿਲ ਨੂੰ ਆਪਦੀ ਹੋਈ ਪਈ ਆ।
ਮੈਂ ਉਹਨੂੰ ਦੇ ਦੂੰਗੀ, ਕੱਲ ਪਾ ਦੂੰਗੀ ਆਪਣੇ ਉਹਦੇ ਰੀਲ ਤੇ।
ਹਾਂ। ਹਾਂ।
ਰੀਲ ਪਾ ਦੂੰਗੀ।
ਸਹੁਰੇ ਘਰ ਮੈਂ ਬਹੁਤ ਸੁਖੀ ਆਂ, ਪੁੱਤਾਂ ਵਾਲੀ ਹੋ ਗਈ ਆਂ, ਬਸ ਇੱਕੋ ਇੱਕ ਦੁੱਖ ਹੈ ਮਾਏ, ਤੂੰ ਮੈਥੋਂ ਕਿਉਂ ਖੋ ਗਈ ਆਂ। ਪਿੰਡ ਮਦਾਣੇ ਜਦ ਮੈਂ ਤੁਰਦੀ, ਤੁਰੇ ਤੇਰਾ ਪਰਛਾਵਾਂ ਨਾਲ। ਮਾਂ ਮੈਂ ਹੁਣ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਹੁਣ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਵਾਹ ਜੀ ਵਾਹ।
ਯਾਰ, ਸੋਹਣਾ ਗਾਉਂਦੇ ਹੋ ਤੁਸੀਂ ਸਾਰੇ।
ਆ ਮੈਂ ਕਹਿੰਦੀ ਆ ਤਿਆਰ ਕਰਕੇ ਆਇਆ ਕਰੋ, ਇੱਕ ਗੀਤ ਆਈ ਵਾਰ ਗਾ ਕੇ ਜਾਇਆ ਕਰੋ, ਹਨਾ।
ਬੰਦ ਕਰ।
ਇੱਕ ਵੀਰੇ ਵਾਲਾ ਕਿਹੜਾ ਗਾਣਾ ਸ਼ੁਰੂ ਸੀ? ਹਾਂ, ਜੰਮਣੋਂ ਲੈ ਕੇ ਪੈਰ ਮਰਨੇ ਤੱਕ ਅਸੀਂ ਦੋ ਪਾਸੇ ਵੰਡੀਆਂ।
ਜੰਮਣੋਂ ਲੈ ਕੇ।
ਹੁੰਦੇ ਲੋਕ।
ਹਾਂ, ਸਟਾਰਟਿੰਗ ਤੋਂ
ਐ ਨਹੀਂ ਸੀ, ਐ ਸੀ, ਜੰਮਣੋਂ ਲੈ ਕੇ ਮਰਨੇ ਤੱਕ ਅਸੀਂ ਦੋ ਪਾਸੇ ਵੰਡੀਆਂ, ਐਵੇਂ ਜਿਹੀ ਉਹਦੀ ਟਿਊਨ।
ਪੇਕੇ ਘਰ ਸਹੁਰੇ।
ਹਾਂ, ਦੋਵੇਂ ਫਿਕਰਾਂ ਵਿੱਚ ਵੰਡੀਆਂ, ਉਹ ਉਹਦੇ ਰੀਲ ਬਣਦੀ ਹੁੰਦੀ ਹੈ।
ਆ ਹੁਣ ਉਹ ਕੁੜੀ ਜੀ ਦਾ Song ਆ ਇਹ,
ਹਾਂ, ਕੁੜੀ ਸਟਾਰਟ ਜਦੋਂ ਕਹਿੰਦੀ ਵੀਰੇ ਪਤਾ ਨਹੀਂ ਆਈ, ਉਹ ਕਿੱਥੇ ਕਹਿੰਦੀ ਹੁੰਦੀ ਆ, ਕੀ ਆ ਉਹਦਾ ਗਾਣਾ ਨਾਂ ਕੀ?
ਯਾਰ, ਉਹਦਾ ਕੱਢਣਾ ਪਊਗਾ, ਰੀਲ ਦੇਖਣੀ ਪਊਗੀ।
ਸਟਾਰਟਿੰਗ 'ਚ ਮੈਂ ਗਾਇਆ ਸੀ ਯਾਰ ਉਹ।
ਚਲੋ ਕੋਈ ਨਾ, ਤਿਆਰ ਰੱਖਿਓ।
ਹਾਂ, ਅਗਲੀ ਵਾਰ ਤਿਆਰ।
ਹਨਾ।
ਮੈਂ ਤਾਂ ਖਾ ਕੇ
ਮੈਨੂੰ ਤਾਂ ਕੋਈ ਹੋਈ ਨਹੀਂ ਆਉਂਦਾ ਭੈਣੇ।
ਗੱਲ ਦਾ ਕਰਤਾ
ਉਸ ਨੂੰ
ਮੈਂ ਤਾਂ ਪੁੱਠੇ ਸਿੱਧੀ ਹੀ ਗਾਉਣੀ ਹੁੰਦੀ ਆ।
ਹੈ।
ਮੈਂ ਪਹਿਲਾਂ ਤਾਂ ਮੈਂ ਗੀਤ ਗੂਤ ਵੀ ਸੁਣ ਲੈਂਦੀ ਹੁੰਦੀ ਸੀ, ਹੁਣ ਨਹੀਂ।
ਸੇਬ ਪਿਆ ਨੂਣ ਵਾਲਾ ਅੱਜ ਕੋਈ ਵੀ ਨਹੀਂ ਲੈ ਕੇ ਰਾਤ ਆ ਜਾ, ਖਾਣਾ ਖਾ ਲਾ।
ਚਲੋ ਵਧੀਆ ਭਾਈ ਸਾਰਿਆਂ ਦਾ।
ਸੁਣਾ।
ਸੁਣਾਉਣੀ ਆ, ਬੇਬੇ ਨੂੰ ਦੇਖੋ ਕਿਵੇਂ ਕਾਹਲੀ ਹੋ ਰਹੀ ਹੈ ਵੀ ਆਪਦੀ ਆਵਾਜ਼ ਸੁਣਾ। ਚਲੋ ਜੀ, ਸਾਰਿਆਂ ਦਾ ਬਹੁਤ ਸਾਰਾ thank you, ਹਨਾ।
ਹਾਂ, ਬਾਕੀ ਤਾਂ ਫੇਰ ਸੁਣਾਵਾਂਗੇ।
ਹਾਂ, ਅਸੀਂ ਇੱਕ ਬੋਲੀ ਸੁਣਾਉਂਦੇ, ਜਿਹੜੀ ਉਹ ਬੋਲੀ ਪਾਉਂਦੇ ਹੁੰਦੇ ਨੇ, ਬਾਲੀਆਂ ਫੇਮਸ ਨੇ ਬੋਲੀਆਂ ਵਾਲੀਆਂ। ਛੰਨੇ ਉੱਤੇ ਛੰਨਾ ਛੰਨਾ ਭਰਿਆ ਮਲਾਈ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਮਲਾਈ ਦਾ। ਭੁੱਲ ਗਈ।
ਫੇਮਸ ਤਾਂ ਅੱਧੀ ਹੀ ਰਹਿ ਗਈ, ਯਾਦ ਕਰ ਲੈ ਯਾਦ। ਕੋਈ ਨਾ, ਕਦੇ ਕਦੇ ਹੋ ਜਾਣਾ ਦਾ।
ਹਾਂ, ਐ ਨਹੀਂ ਸੀ, ਐ ਸੀ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ।
ਵੈਰੀ
ਉਹ ਬਾਲੀਆਂ ਪਾਉਂਦੀਆਂ ਨੇ, ਫੇਮਸ ਨੇ ਉਹ ਨਾ ਕੁੜੀਆਂ ਦੀਆਂ।
ਹੂੰ, ਮੈਂ ਦੇਖਿਆ ਨਹੀਂ ਹੈਗਾ।
ਹੁਣ ਯਾਰ ਮੈਨੂੰ ਵੀ ਕਿਹਾ ਕਿਸੇ ਨੇ, ਮੈਨੂੰ ਬੋਲੀਆਂ ਪਾਉਂਦੇ ਦੇਖਿਆ ਨਾ ਕਿਸੇ ਨੇ, ਅਗਲੇ ਨੇ ਵਿਆਹ 'ਚ ਦੇਖਿਆ, ਉਹ ਨਾ ਕਹਿੰਦੇ ਵੀ ਕਹਿੰਦੇ ਤੁਹਾਨੂੰ ਪ੍ਰੋਗਰਾਮ ਤੇ ਲੈ ਕੇ ਚੱਲਿਆ ਕਰੀਏ।
ਤੂੰ ਪਾ ਦਿਆ ਕਰ।
ਮੈਂ ਕਹਿੰਦੇ ਤੁਸੀਂ ਬੋਲੀਆਂ ਪਾ ਰਹੇ, ਕਹਿੰਦੇ ਸਿਰਫ ਕੱਲੀਆਂ ਬੋਲੀਆਂ ਪਾਉਣੀਆਂ ਤੁਸੀਂ ਖੜ ਕੇ ਮਾਈਕ ਤੇ।
ਜਾਣਾ? ਜਾਣਾ ਤੇ ਮੈਂ ਸੰਗਰੂਰ ਤੋਂ ਆ ਕੁੜੀ ਉਹ ਲੈ ਕੇ ਜਾਂਦੀ ਆ।
ਮੈਨੂੰ ਪਤਾ ਵੀ
ਹਾਂ, ਮੈਨੂੰ ਉਹਨਾਂ ਨੇ ਉਹ ਕੀਤਾ।
ਮਰਜ਼ੀਨਾ।
ਹਾਂ, ਬੋਲੀਆਂ ਪਾਉਂਦੇ ਦੇਖਿਆ ਉਹਨਾਂ ਨੇ।
ਮਰਜ਼ੀਨਾ ਸਾਗਰ ਨਾਲ ਮੈਂ ਭੇਜ ਦੂੰ।
ਨਹੀਂ, ਵਧੀਆ ਟੈਲੈਂਟ ਹੈ ਇਹ ਵੀ ਕਿਸੇ ਕਿਸੇ 'ਚ ਹੁੰਦਾ।
ਮੈਨੂੰ ਵੀ ਕਿਹਾ ਸੀਗਾ।
ਤੇਰੀ ਆਵਾਜ਼ 'ਚ ਵੀ ਦਮ ਆ।
ਕਹਿੰਦੇ ਪੇਮੈਂਟ ਤੁਹਾਨੂੰ ਅੱਛੀ।
ਤੂੰ ਕਰ ਸਕਦੀ ਆ।
ਹਾਂ, ਐਂ ਕਹਿੰਦੇ ਸੀ।
ਜਾਣਾ ਤੇਰਾ ਤਾਂ ਦੱਸ ਦੇ, ਮੈਂ ਨੰਬਰ ਦੇ ਦੂੰਗੀ।
ਹਾਂ, ਤੂੰ ਨੰਬਰ ਦੇ ਦੀ ਵੀ ਇਹ ਛੱਡਣ ਛੱਡਣ ਦੀ ਉਹ ਹੈਗੀ। ਉਹ ਤਾਂ ਕਹਿੰਦੇ ਵੀ ਸਾਡੀ ਗਾਰੰਟੀ, ਉਹ ਸਾਡੇ ਲਵੋ ਨੇ ਨਾ ਗੱਡੀ 'ਚ ਆਪ ਹੀ ਲੈ ਕੇ ਜਾਇਆ
ਉਹ ਬਸ ਸੰਗਰੂਰ ਤੋਂ ਆ ਕੁੜੀ।
ਲੈ ਸੁਣਾ, ਹੁਣ ਲਾਈ ਬੈਠੀ ਇਹਨੂੰ।
ਲਓ ਜੀ, ਬੇਬੇ ਤਾਂ ਬਾਹਲੀ ਗਰਮ ਹੋ ਰਹੀ ਆ, ਫੇਰ ਦੇਖਦੇ ਆ ਆਪਾਂ।